ਅੱਜ ਅਸੀਂ ਹੜ੍ਹ ਪੀੜਤ ਖੇਤਰਾਂ ਦੇ ਵਿੱਚ ਆਏ ਹਾਂ। ਇੱਥੇ ਦੇਖਣ ਨੂੰ ਜਿੱਥੇ ਸਮਾਜ ਸੇਵੀ ਜਥੇਬੰਦੀਆਂ, ਵੱਖ-ਵੱਖ ਸਿੱਖ ਜਥੇਬੰਦੀਆਂ, ਕਾਰ ਸੇਵਾ ਵਾਲੇ ਮਹਾਂਪੁਰਸ਼, ਹੋਰ ਵੀ ਜਥੇਬੰਦੀਆਂ ਬੜੇ ਵੱਡੇ ਪੱਧਰ ਤੇ ਜਿਹੜੀਆਂ ਰਾਹਤ ਸਮੱਗਰੀ ਲੈ ਕੇ ਪਹੁੰਚ ਰਹੀਆਂ ਨੇ। ਉਹਦੇ ਵਿੱਚ ਆਪਾਂ ਤੇ ਕੁਝ ਤਸਵੀਰਾਂ ਵੀ ਦਿਖਾਲੀਆਂ ਸਨ ਵੀ ਕਿੱਦਾਂ ਲੋਕ ਜਿਹੜੇ ਇੱਥੇ ਪਾਣੀ ਦੀ ਮਾਰ ਹੇਠ ਆਏ ਨੇ ਤੇ ਕੀ ਕੀ ਉਹਨਾਂ ਦੇ ਦਰਦ ਨੇ। ਦੂਜੇ ਪਾਸੇ ਸਾਡੇ ਨਾਲ ਆਏ ਨੇ ਸਾਡੇ ਪੰਥ ਦੇ ਪ੍ਰਸਿੱਧ ਕਵੀਸ਼ਰ, ਉਹ ਵੀ ਅੱਜ ਰਾਹਤ ਸਮੱਗਰੀ ਲੈ ਕੇ ਆਏ ਨੇ। ਉਹ ਦੱਸਦੇ ਨੇ ਜਿਹੜੇ ਇੱਥੇ ਤਜਰਬੇ ਹੋਏ ਨੇ, ਜਿਨ੍ਹਾਂ ਦੇ ਵਿੱਚ ਕਈ ਲੋਕ ਇਸ ਚੀਜ਼ ਦਾ ਨਜਾਇਜ਼ ਫਾਇਦਾ ਵੀ ਉਠਾ ਰਹੇ ਨੇ। ਅਸੀਂ ਲੋਕ ਪਾਠਕਾਂ ਤੱਕ ਜਿਹੜਾ ਵਾ ਸੁਨੇਹਾ ਪਹੁੰਚਾਵਾਂਗੇ, ਦਰਸ਼ਕਾਂ ਤੱਕ, ਵੀ ਉਹਦੇ ਬਾਰੇ ਕੀ ਇਹਨਾਂ ਦਾ ਕਹਿਣਾ ਵਾ। ਹਾਂਜੀ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Bhai Joga Singh ਕਵੀਸ਼ਰ ਭਾਗੋਵਾਲੀਆ। ਮੈਂ ਸਾਰੀ ਇਹ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਜ਼ਮੀਨੀ ਪੱਧਰ ਤੇ ਆਣ ਕੇ ਲੋਕਾਂ ਨਾਲ ਮਿਲ ਕੇ ਇੱਥੋਂ ਦੇ ਹਾਲਾਤ ਨੂੰ ਜਾਣਿਆ ਤੇ ਸਾਰੇ ਸੰਸਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਜੋ ਅਸੀਂ ਵੇਖ ਰਹੇ ਹਾਂ, ਉਹ ਕਈ ਖਬਰਾਂ ਸੋਸ਼ਲ ਮੀਡੀਆ ਦੇ ਵਿਪਰੀਤ ਨੇ। ਕੁਝ ਲੋਕਾਂ ਦੇ ਘਰਾਂ 'ਚ ਅਸੀਂ ਜਾ ਕੇ ਵੇਖਿਆ, ਲੋੜ ਤੋਂ ਵੱਧ ਇਕੱਠਾ ਹੋਇਆ ਸਮਾਨ ਪਿਆ ਹੈ। ਕੁਝ ਲੋਕਾਂ ਦੇ ਪਸ਼ੂ ਆਦਿ ਵਿਚਾਰੇ ਭੁੱਖੇ ਮਰ ਰਹੇ ਨੇ, ਉਹਨਾਂ ਦੀ ਗੋਭੀ ਦੀ ਫਸਲ ਮਾਰੀ ਜਾ ਚੁੱਕੀ ਹੈ, ਉਹਨਾਂ ਤੱਕ ਕੋਈ ਸਮਾਜ ਸੇਵੀ ਜਥੇਬੰਦੀ ਪਹੁੰਚੀ ਨਹੀਂ। ਇਹਦੇ ਵਿੱਚ ਦੋਸ਼ ਸੰਸਥਾਵਾਂ ਦਾ ਨਹੀਂ, ਇਹ ਹੈ ਵੀ ਬਹੁਤ ਸਾਰੇ ਲੋਕ ਮਾਲਵੇ ਤੋਂ ਆਏ ਨੇ, ਫਿਰੋਜ਼ਪੁਰ ਤੋਂ ਆਏ ਨੇ, ਇਧਰੋਂ ਬਹੁਤ ਸਾਰੇ ਦੁਆਬੇ ਤੋਂ ਵੀ ਆਏ ਨੇ। ਉਹ ਵਿਚਾਰੇ ਦੋ ਢਾਈ ਸੌ ਕਿਲੋਮੀਟਰ ਦਾ ਸਫ਼ਰ ਕਰਕੇ ਇੱਥੇ ਆਉਂਦੇ ਨੇ। ਉਹ ਫਿਰ ਰੋਡ ਤੇ ਜਿਹੜੇ ਲੋਕ ਮਿਲਦੇ ਨੇ, ਉਹਨਾਂ ਨਾਲ ਹੀ ਉਹ ਸੰਪਰਕ ਕਾਇਮ ਕਰਕੇ ਆਪਣਾ ਸਮਾਨ ਪੱਤਾ ਦੇ ਕੇ ਵਾਪਸ ਚਲੇ ਜਾਂਦੇ ਨੇ। ਪਰ ਇਹ ਸਾਡੇ ਕੁਝ ਬੰਦਿਆਂ ਦੀ ਗਲਤੀ ਹੈ ਵੀ ਅਸੀਂ ਉਹਨਾਂ ਦਾ ਨਜਾਇਜ਼ ਫਾਇਦਾ ਉਠਾਉਂਦੇ ਹਾਂ। ਔਰ ਇਹ ਗੱਲ ਬੜੇ ਮਾਣ ਨਾਲ ਕਹੀ ਜਾ ਸਕਦੀ ਵੀ ਇਹ ਜਿੰਨਾ ਇਲਾਕਾ ਹੈ, ਬਹੁਤ ਮੁਸ਼ਕਲਾਂ ਇਹਨਾਂ ਪਹਿਲਾਂ ਵੀ ਵੇਖੀਆਂ ਨੇ ਔਰ ਕਈ ਜੰਗਾਂ ਵੇਖੀਆਂ, ਅਠਾਸੀ ਵਾਲੇ ਹੜ੍ਹ ਜਿਹੜੇ ਉਹ ਅਸਾਂ ਵੇਖੇ ਨੇ। ਇਹ ਥੋੜੀ ਕੀਤਿਆਂ ਘਬਰਾਉਣ ਵਾਲੇ ਨਹੀਂ ਹੈ। ਬਹੁਤ ਵੱਡਾ ਯਤਨ ਕੀਤਾ ਹੈ, ਸਰਕਾਰਾਂ ਓਨਾ ਕੰਮ ਨਹੀਂ ਕਰ ਸਕੀਆਂ ਜਿੰਨਾ ਆਪਣੇ ਭਾਈਚਾਰੇ ਨੇ ਕੀਤਾ ਹੈ। ਜਾਤ, ਰੰਗ, ਮਜ਼ਹਬ ਤੋਂ ਉੱਪਰ ਉੱਠ ਕੇ ਸਾਰੇ ਲੋਕਾਂ ਨੇ ਏਕਤਾ ਦਾ ਸਬੂਤ ਦੇ ਕੇ ਇੱਕ ਦੂਜੇ ਦੀ ਬਾਂਹ ਫੜੀ ਹੈ। ਇਹ ਬੜੀ ਵੱਡੀ ਤਸੱਲੀ ਵਾਲੀ ਗੱਲ ਹੈ। ਪ੍ਰੈਸ ਵਾਲੇ ਵੀਰਾਂ ਦਾ ਬਹੁਤ ਵੱਡਾ ਰੋਲ ਹੈ। ਤੇ ਇੱਕ ਗੱਲ ਮੈਂ ਅਖੀਰ ਤੇ ਕਹਿਣੀ ਚਾਹੁੰਦਾ ਇਸ ਇਲਾਕੇ ਦੇ ਵੀਰਾਂ ਨੂੰ ਵੀ ਭਰਾਓ, ਜਿਹੜੇ ਲੋਕ ਬਾਹਰੋਂ ਆਉਂਦੇ ਤੁਹਾਡੀ ਮਦਦ ਕਰਨ ਵਾਸਤੇ, ਉਹਨਾਂ ਦੀ ਸ- ਉਹਨਾਂ ਨੂੰ ਸਹੀ ਦਿਸ਼ਾ ਨਿਰਦੇਸ਼ ਦੇ ਕੇ ਉਹਨਾਂ ਲੋਕਾਂ ਤੱਕ ਲੈ ਕੇ ਜਾਓ ਜਿਨ੍ਹਾਂ ਤੱਕ ਅਜੇ ਆਪਾਂ ਕੋਈ ਸੰਸਥਾ ਪਹੁੰਚੀ ਨਹੀਂ ਹੈ। ਤੇ ਜਿੰਨੇ ਵੀ ਬਾਹਰੋਂ ਸੰਸਥਾਵਾਂ ਵਾਲੇ ਆ ਰਹੇ ਨੇ ਭਰਾਓ, ਤੁਹਾਡਾ ਧੰਨਵਾਦ ਹੈ। ਪਰ ਇਹ ਮੁਸ਼ਕਿਲ ਥੋੜੀ ਲੰਮੀ ਹੈ। ਇਹ ਪਾਣੀ ਹੁਣ ਹੌਲੀ ਹੌਲੀ ਲਹਿ ਰਿਹਾ ਹੈ, ਪਰ ਸਮਾਨ ਪੱਤਾ ਸਾਰਾ ਲੋਕਾਂ ਦਾ ਖਰਾਬ ਹੋ ਹੋ ਗਿਆ ਹੈ, ਘਰੇਲੂ ਚੀਜ਼ਾਂ ਵਰਤਣ ਵਾਲੀਆਂ ਖਰਾਬ ਹੋ ਗਈਆਂ ਨੇ। ਕਣਕ ਬੀਜਣ ਤੱਕ ਮੇਰਾ ਖਿਆਲ ਹੈ ਵੀ ਲੋਕਾਂ ਨੂੰ ਇਹ ਮੁਸ਼ਕਲ ਨਾਲ ਜੂਝਣਾ ਪੈਣਾ ਹੈ। ਸੋ ਧੰਨਵਾਦ ਹੈ।
Bhai Joga Singh ji ਹੋਰਾਂ ਨੇ ਦੱਸਿਆ ਵੀ ਕਿਸ ਤਰ੍ਹਾਂ ਕਿਹੜੀ ਕਿਹੜੀ ਚੀਜ਼ਾਂ ਹੋ ਰਹੀਆਂ। ਗੱਲ ਇੱਕ ਸੱਚ ਇਹ ਵੀ ਆ ਕਿ ਜਿਹੜੀਆਂ ਜਥੇਬੰਦੀਆਂ ਲੈ ਕੇ ਆ ਰਹੇ, ਉਹਨਾਂ ਨੂੰ ਇਸ ਇਲਾਕੇ ਦਾ ਪਤਾ ਨਹੀਂ ਹੈ, ਬਾਹਰੋਂ ਜਾਂ ਦੁਆਬਾ ਜਾਂ ਹੋਰ ਦੂਸਰੇ ਪਾਸਿਓਂ ਆ ਰਹੇ ਨੇ, ਮਾਲਵੇ ਵਾਲੇ ਪਾਸਿਓਂ। ਤੇ ਇੱਥੇ ਵੀ ਲੋਕਾਂ ਦਾ ਜਿਹੜੇ ਇੱਥੇ ਹੜ੍ਹ ਪੀੜਤ ਤੇ ਜਿਹੜੀ ਤਰਾਸਦੀ ਹੈਗੀ ਆ, ਤਰਾਸਦੀ ਦੇ ਵਿੱਚ ਬਹੁਤ ਇਹੋ ਜਿਹੀਆਂ ਥਾਵਾਂ ਨੇ ਜਿੱਥੇ ਤੱਕ ਅਜੇ ਤੱਕ ਸਮਾਜ ਸੇਵੀ ਸੰਸਥਾ ਮੇਰੇ ਖਿਆਲ 'ਚ ਪਹੁੰਚੀਆਂ ਵੀ ਨਹੀਂ ਹੈ, ਪਰ ਕੁਝ ਅਜਿਹੇ ਪਰਿਵਾਰ ਵੀ ਨੇ ਜਿੱਥੇ ਬਹੁਤ ਕੁਝ ਪਹੁੰਚ ਚੁੱਕਾ ਹੈ, ਪਰ ਉਹ ਮਿਸਗਾਈਡ ਕਰ ਰਹੇ ਨੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਚੀਜ਼ਾਂ ਵੱਲ ਵੀ ਧਿਆਨ, ਜਿੱਥੇ ਲੋੜ ਆ ਉੱਥੋਂ ਤੱਕ ਪਹੁੰਚ ਜ਼ਰੂਰ ਕਰੋ, ਤੇ ਜੇ ਤਾਂ ਜੋ ਜਿਹੜੀ ਜਿਹੜੀ ਰਾਹਤ ਸਮੱਗਰੀ ਹੈ ਜਾਂ ਸੇਵਾ ਭਾਵਨਾ ਨਾਲ ਇਕੱਤਰ ਕੀਤੀ ਸਮੱਗਰੀ ਹੈ, ਉਹ ਲੋਕਾਂ ਤੱਕ ਸਹੀ ਪਹੁੰਚ ਹੋ ਸਕੇ। ਸੋ ਸਾਰਿਆਂ ਦਾ ਧੰਨਵਾਦ, ਦੇਖਦੇ ਰਹੋ PUNJAB ਚੌਵੀ। ਧੰਨਵਾਦ।